ਬੀਤੇ ਦਿਨੀ ਪੰਜਾਬ ਦੇ ਡੀਜੀਪੀ, ਐਸਐਸਪੀ ਅਤੇ ਡੀਸੀ ਨਾਲ ਮੀਟਿੰਗ ਕੀਤੀ ਗਈ ਸੀ ਅਤੇ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਕਿਹਾ ਗਿਆ ਸੀ। ਉਸੇ ਤਹਿਤ ਸੂਬੇ ਭਰ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਤੇ ਰੇਡ ਕੀਤੀ ਗਈ। ਇਸ ਮੌਕੇ ਤੇ ਪੁਲਿਸ ਨੇ ਹਲਕੇ ਦੇ 50 ਪਿੰਡਾਂ ਦੇ ਪੰਚਾਂ, ਸਰਪੰਚਾਂ ਨਾਲ ਨਸ਼ੇ ਦੇ ਮੁੱਦੇ ਨੂੰ ਲੈ ਕੇ ਮੀਟਿੰਗ ਕੀਤੀ ਹੈ। ਇਸ ਮੌਕੇ ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਕਹਿਣਾ ਹੈ ਕਿ ਸਰਕਾਰ ਨਸ਼ੇ ਨੂੰ ਜੜ੍ਹੋਂ ਖਤਮ ਕਰ ਰਹੀ ਹੈ।
ਯੁੱਧ ਨਸ਼ੇ ਵਿਰੁੱਧ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀ ਹੈ, ਜਿਹਦੀ ਸ਼ੁਰੂਆਤ ਕੀਤੀ ਹੈ ਜੀ ਚੰਡੀਗੜ੍ਹ ਤੋਂ, ਔਰ ਸਾਡੇ ਮਾਨਯੋਗ ਜਿਹੜੇ ਨੈਸ਼ਨਲ ਕਨਵੀਨਰ ਹੈ, ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਔਰ ਤਹੱਈਆ ਕਰਕੇ ਅਸੀਂ ਇਹ ਵਾਅਦਾ ਪੂਰਾ ਕਰਨ ਜਾ ਰਹੇ ਹਾਂ ਜੀ ਅਗਲੇ 3-4 ਮਹੀਨੇ ਦੇ ਵਿੱਚ। ਔਰ ਬੜਾ ਕਲੀਅਰ ਮੈਸੇਜ ਦਿੱਤਾ ਜੀ ਕਿ ਜਿਹੜੇ ਅਫਸਰ ਸਾਹਿਬਾਨ ਹੈ, ਉਹਨਾਂ ਨੂੰ ਸਾਰਿਆਂ ਨੂੰ ਕਿ ਪਰਫਾਰਮ ਕਰੋ ਔਰ ਪੈਰਿਸ਼, ਔਰ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਜਾਂ ਤਾਂ ਪੰਜਾਬ ਛੱਡ ਦਿਓ ਤੇ ਨਹੀਂ ਜਿਹੜਾ ਇਹ ਕੰਮ ਛੱਡ ਦਿਓ, ਧੰਦਾ ਇਹ ਨਹੀਂ ਚੱਲੇਗਾ। ਨਸ਼ਾ, ਜਿਹੜੇ ਨਸ਼ੇ ਦੇ ਵਪਾਰੀ ਆ ਔਰ ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਵਾਸਤੇ ਸਾਡੀ ਪੂਰੀ ਹਮਦਰਦੀ ਆ। ਉਹ ਮਰੀਜ਼ ਹੈ, ਉਹਨਾਂ ਦਾ ਅਸੀਂ ਇਲਾਜ ਕਰਾਂਗੇ। ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਔਰ ਕੰਮ ਤੇ ਲਾਵਾਂਗੇ। ਉਹਦੇ ਵਾਸਤੇ ਉਹਨਾਂ ਨੂੰ ਗ੍ਰਾਂਟਾਂ ਵੀ ਦਿਆਂਗੇ, ਪੈਸੇ ਮਤਲਬ ਜਿਹੜੀ ਉਹਨਾਂ ਦੀ ਡਿਫਰੈਂਟ ਕਾਈਂਡ ਦੀਆਂ ਜਿਹੜੀਆਂ ਸਕੀਮਾਂ ਹੈਗੀਆਂ, ਉਹਨਾਂ ਸਕੀਮਾਂ ਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਕੰਮ ਧੰਦਾ ਸ਼ੁਰੂ ਵੀ ਕਰਾਵਾਂਗੇ। ਉਹਨਾਂ ਨੂੰ ਜਿਹੜੀ ਜਿਹੜੀ ਸਾਡੀ ਜਵਾਨੀ ਹੈ, ਜਿਹੜੀ ਨਸ਼ਿਆਂ ਦੇ ਰਾਹ ਪੈ ਗਈ ਆ, ਉਹਨੂੰ ਮੋੜ ਕੇ ਲਿਆ ਕੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਉਹਨਾਂ ਨੂੰ ਤਰੱਕੀ ਵਾਲੇ ਰਸਤੇ ਤੇ ਪਾਉਣਾ ਔਰ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਪੰਜਾਬ ਚੋਂ ਭਜਾਉਣਾ। ਦੇਖੋ, ਜੇ ਮਤਲਬ ਉਹ ਆਪ ਹੀ ਮਤਲਬ ਸਟੇਟਮੈਂਟ ਦੇ ਕੇ ਫਸ ਗਏ, ਉਹਨਾਂ ਦੇ ਸਾਰੇ ਪੋਜ਼ਿਟਿਵ ਆਣਗੇ। ਸਾਡੇ 'ਚ ਕੋਈ ਬੰਦਾ ਨਸ਼ਾ ਤਸਕਰ ਨਹੀਂ, ਸਾਨੂੰ ਕੋਈ ਸ਼ੱਕ ਨਹੀਂ ਹੈ ਜੀ।
ਜੇ ਕਹਿੰਦੇ ਤਾਂ ਤਿਆਰ ਹੋ ਤੁਸੀਂ ਵੀ ਤਿਆਰ ਹੋ?
ਅਸੀਂ ਬਿਲਕੁਲ ਤਿਆਰ ਹਾਂ ਜੀ। ਉਹ ਮਤਲਬ ਜਿਹੜੇ ਇਹ ਵਾਲੀਆਂ ਗੱਲਾਂ ਹੁੰਦੀਆਂ ਨਾ ਜੀ, ਇਹ ਹੁੰਦਾ ਕਿ ਜਿਹੜਾ ਮੇਨ ਇਸ਼ੂ ਆ ਉਹਨੂੰ ਸਾਈਡ ਟਰੈਕ ਕਰਨ ਵਾਸਤੇ। ਕੀ ਕੁਲਦੀਪ ਜੀਰਾ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਨਸ਼ਾ ਤਸਕਰ ਆ ਉਹਨਾਂ ਨੂੰ ਨਹੀਂ ਇੱਥੋਂ ਭਜਾਉਣਾ ਚਾਹੀਦਾ, ਉਹਨਾਂ ਨੂੰ ਨਹੀਂ ਮਤਲਬ ਜੇਲ੍ਹਾਂ 'ਚ ਸੁੱਟਣਾ ਚਾਹੀਦਾ? ਕੀ ਉਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੌਜਵਾਨਾਂ ਨੂੰ ਨਸ਼ੇ ਚੋਂ ਨਹੀਂ ਕੱਢਣਾ ਚਾਹੀਦਾ? ਉਹ ਕਹਿਣਾ ਕੀ ਚਾਹੁੰਦੇ ਆ? ਉਹਨਾਂ ਨੂੰ ਕੋਈ ਪਤਾ ਹੈ ਜੀ ਕੀ ਬੋਲ ਰਹੇ ਆ ਉਹ? ਉਹਨਾਂ ਨੂੰ ਪੁੱਛੋ ਵੀ ਜਿਹੜਾ ਤੁਸੀਂ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ। ਇਹ ਮਤਲਬ ਕੋਈ ਮਤਲਬ ਰਾਜਨੀਤੀ ਦੀ ਗੱਲ ਨਹੀਂ ਹੈ, ਇਹ ਆਉਣ ਵਾਲੀ ਪੀੜ੍ਹੀ ਦਾ ਮਸਲਾ ਹੈ। ਉਹਨਾਂ ਨੂੰ ਸਮਝਾਓ, ਇਹ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਅਸੀਂ। ਇਹਨਾਂ ਦੇ ਮੇਰੀ ਗੱਲ ਸੁਣੋ ਜੀ, ਨਸ਼ਾ ਸ਼ੁਰੂ ਕਿਹਨੇ ਕੀਤਾ? ਜੀਰਾ ਜੀ ਨੂੰ ਪੁੱਛੋ, ਜਿਹੜੀ ਪਾਰਟੀ ਵਿੱਚ ਸੀਗੇ ਉਹ, ਉਹਦੇ ਲੀਡਰਾਂ ਦੇ ਨਾਂ ਆਏ ਆ ਕਿ ਨਹੀਂ ਆਏ? ਇਹਨਾਂ ਨੇ ਤਾਂ ਨਸ਼ੇ ਦੀ ਜੜ੍ਹ ਲਾਈ, ਅਸੀਂ ਜੜ੍ਹ ਪੁੱਟਾਂਗੇ ਹੁਣ।
ਪੀਲੇ ਪੰਜੇ ਲੈ ਕੇ ਹਾਈ ਕੋਰਟ 'ਚ ਜਿਹੜੀ ਪਾਈ ਗਈ ਪਟੀਸ਼ਨ
ਕੋਈ ਨਹੀਂ, ਇਹ ਸਾਰਾ ਕੁਝ ਹੋਊਗਾ ਜੀ। ਜਿਹੜੇ ਲੀਗਲ ਆ, ਸਾਰਾ ਲੀਗਲ ਪ੍ਰੋਸੀਜਰ ਫੋਲੋ ਕਰਾਂਗੇ। ਜੋ ਮਾਨਯੋਗ ਅਦਾਲਤ ਕਹੇਗੀ ਉਹਦਾ ਸਨਮਾਨ ਕਰਾਂਗੇ, ਬਟ ਪੰਜਾਬ ਦੇ ਵਿੱਚੋਂ ਨਸ਼ੇ ਦੀ ਬਿਮਾਰੀ ਨੂੰ ਜੜ੍ਹ ਤੋਂ ਪੁੱਟਾਂਗੇ, ਇਹ ਪੱਕਾ ਤਹੱਈਆ ਜੀ।
ਲਿਸਟਾਂ ਬਣ ਚੁੱਕੀਆਂ ਨੇ ਮੰਤਰੀ ਸਾਹਿਬ?
ਲਿਸਟਾਂ ਲੁਸਟਾਂ ਦਾ ਗੱਲ ਇਹ ਹੈ ਜੀ ਵੀ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਜਿਵੇਂ ਤੁਹਾਡੀ ਜਿਹੜਾ ਪਹਿਲਾਂ ਵੀ ਜਿੱਥੇ ਜਿੱਥੇ ਵਾਕਿਆ ਹੋਇਆ ਉੱਥੇ ਸਰਪੰਚ ਨੇ ਔਰ ਤੁਹਾਡੇ ਸਾਹਮਣੇ ਵੀਡੀਓ ਆਈ ਆ। ਮੈਂ ਮੀਡੀਆ ਦਾ ਧੰਨਵਾਦ ਕਰਦਾ, ਤੁਸੀਂ ਆਪਣਾ ਪੋਜ਼ਿਟਿਵ ਰੱਖੋ ਜੀ। ਇਹ ਜਿਹੜੇ ਪੋਲੀਟੀਸ਼ੀਅਨ ਹੈ, ਇਹ ਕਿਤੇ ਨਾ ਕਿਤੇ ਜਿਹੜੀ ਸਿਆਸੀ ਪੁਸ਼ਤ ਪਨਾਹੀ ਸੀ ਉਹ ਖਤਮ ਹੋ ਗਈ ਹੈ। ਜਿਹਨਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰੋ ਤੁਸੀਂ। ਜਿਹੜੇ ਮੀਡੀਆ ਨੂੰ ਚਾਹੀਦਾ ਕਿ ਇਸ ਵੇਲੇ ਅਸੀਂ, ਮੈਂ ਇਸੇ ਵਾਸਤੇ ਆਇਆ ਕਿ ਮੀਡੀਆ ਦਾ ਸਾਥ ਚਾਹੀਦਾ, ਲੋਕਾਂ ਦਾ ਸਾਥ ਚਾਹੀਦਾ। ਇਹਨਾਂ ਦੀ ਸਾਨੂੰ ਪਰਵਾਹ ਨਹੀਂ ਹੈ ਜਿਹੜੇ ਗੱਲਾਂ ਕਰਨ ਵਾਲੇ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜਾ ਇਹ ਇਨੀਸ਼ੀਏਟਿਵ ਲਾਂਚ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ, ਉਹਦੀ ਲੜੀ ਵਿੱਚ ਕੱਲ੍ਹ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ ਸੀ। ਜਿਹੜਾ ਸਮਗਲਰਸ ਨੇ, ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਸੋ ਅੱਜ ਪਬਲਿਕ ਮੀਟਿੰਗ ਵੀ ਰੱਖੀ ਹੈ ਤਾਂ ਕਿ ਪਬਲਿਕ ਤੋਂ ਵੀ ਅਸੀਂ ਇੱਕ ਵਾਰੀ ਫੀਡਬੈਕ ਲੈ ਸਕੀਏ ਕਿ ਪ੍ਰੋਬਲਮ ਜਿਹੜੀ ਹੈਗੀ ਹੈ ਉਹ ਕਿੱਥੇ ਕਿੱਥੇ ਜ਼ਿਆਦਾ ਹੈ, ਕਿੱਥੇ ਕਿੱਥੇ ਠੀਕ ਹੈ। ਸੋ ਉਸ ਹਿਸਾਬ ਨਾਲ ਅਸੀਂ ਆਪਣੀ ਡਿਪਲੋਇਮੈਂਟ ਤੇ ਆਪਣੀ ਜਿਹੜੀ ਸਟ੍ਰੈਟਜੀ ਉਸ ਹਿਸਾਬ ਨਾਲ ਪਲਾਨ ਕਰ ਸਕਦੇ
ਕਿਤੇ ਲੱਗਦਾ ਵੀ ਐਕਸ਼ਨ ਮੋਡ 'ਚ ਆ ਗਈ ਪੁਲਿਸ ਹੈ, ਪਰ ਪਹਿਲਾਂ ਅਵੇਅਰ ਵੀ ਕੀਤਾ ਜਾ ਰਿਹਾ ਤਾਂ ਐਕਸ਼ਨ ਲਿੱਤਾ ਜਾ ਰਿਹਾ।
ਅਵੇਅਰਨੈਸ ਦੇ ਨਾਲ ਨਾਲ ਫੀਡਬੈਕ ਵੀ ਲਈ ਜਾ ਰਹੀ ਹੈ। ਕੱਲ੍ਹ ਜਿਹੜਾ ਕਾਸੋ ਹੋਇਆ ਸੀ, ਉਹਦੇ ਵਿੱਚ ਵੀ ਸਾਨੂੰ ਪਬਲਿਕ ਵੱਲੋਂ ਬੜਾ ਸਪੋਰਟ ਮਿਲਿਆ, ਪਬਲਿਕ ਵੱਲੋਂ ਬੜੀ ਇਨਫੋਰਮੇਸ਼ਨ ਮਿਲੀ। ਪਬਲਿਕ ਨੇ ਰੋਕ ਰੋਕ ਕੇ ਸਾਨੂੰ ਦੱਸਿਆ, ਨਹੀਂ ਤੇ ਅਦਰਵਾਈਜ਼ ਸਾਨੂੰ ਪਬਲਿਕ ਕੋਲ ਜਾਣਾ ਪੈਂਦਾ ਸੀ। ਬਟ ਕੱਲ੍ਹ ਦਾ ਜਿਹੜਾ ਆਪਰੇਸ਼ਨ ਸੀਗਾ, ਉਹਦੇ ਵਿੱਚ ਪਬਲਿਕ ਨੇ ਆ ਕੇ ਸਾਨੂੰ ਦੱਸਿਆ ਕਿ ਇੱਥੇ ਨਸ਼ਾ ਵਿਕਦਾ ਹੈ, ਇਹ ਬੰਦਾ ਨਸ਼ਾ ਵੇਚਦਾ। ਉਹਦੇ ਕਰਕੇ ਤੁਸੀਂ ਦੇਖੋਗੇ ਕੱਲ੍ਹ ਰਿਕਵਰੀਜ਼ ਵੀ ਬਹੁਤ ਚੰਗੀਆਂ ਹੋਈਆਂ।
ਪੀਲਾ ਪੰਜਾ ਵੀ ਜਿਹੜਾ ਚਲਾਇਆ ਗਿਆ, ਉਸ ਨੂੰ ਲੈ ਕੇ ਜਿਹੜਾ ਹਾਈ ਕੋਰਟ ਦੇ
ਉਹਦੇ 'ਚ ਤਾਂ ਦੇਖੋ ਜੀ, ਬੜਾ ਕਲੀਅਰ ਮੈਸੇਜ ਹੈ ਕਿ ਕੋਈ ਵੀ ਜਿਹੜਾ ਇਲੀਗਲ ਐਕਟੀਵਿਟੀ 'ਚ ਕੰਮ ਕਰੂਗਾ ਤੇ ਇਲੀਗਲ ਕੰਸਟਰਕਸ਼ਨ ਕਰੂਗਾ, ਉਹਦੇ ਖਿਲਾਫ ਬਿਲਕੁਲ ਐਕਟੀਵਿਟੀ ਹੋਊਗੀ, ਐਕਸ਼ਨ ਹੋਊਗਾ ਤੇ ਡਿਮੋਲਿਸ਼ ਹੋਊਗਾ।
ਕਿੰਨੇ ਜ਼ਿਲ੍ਹੇ 'ਚ ਕਿੰਨੀਆਂ ਕੁ ਤੇ ਪੀਲਾ ਪੰਜਾ ਚੱਲਿਆ ਤੇ ਹੋਰ ਕਿੰਨੇ ਕੁ ਦੀ ਲਿਸਟ ਹੈ ਜੀ?
ਹਜੇ ਤੱਕ ਇੱਕ ਤੇ ਚੱਲਿਆ, ਬਾਕੀ ਅਸੀਂ ਸਾਰਿਆਂ ਦੇ ਵੈਰੀਫਾਈ ਕਰ ਰਹੇ ਹਾਂ। ਜਿਵੇਂ ਸੀਐਮ ਸਾਹਿਬ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਡਾਇਰੈਕਸ਼ਨਸ ਪਾਸ ਕੀਤੀਆਂ ਗਈਆਂ ਰੈਵਨਿਊ ਆਫੀਸਰਸ ਨੂੰ ਕਿ ਜਿਹੜੇ ਵੀ ਇਲੀਗਲ ਕੰਮ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾਵੇ ਤੇ ਜਿਹੜਾ ਵੀ ਕੋਈ ਇਲੀਗਲ ਕੰਸਟਰਕਸ਼ਨ ਹੈਗੀ, ਉਹਨੂੰ ਡਿਮੋਲਿਸ਼ ਕੀਤਾ ਜਾਵੇ।
ਤੇ ਕਿੰਨੀਆਂ ਕੁ ਪ੍ਰਾਪਰਟੀਆਂ ਆਈਆਂ ਸਾਹਮਣੇ?
ਹਜੇ ਜਾਂਚ ਚੱਲ ਰਹੀ ਹੈ। ਸਾਡੇ ਕੋਲ ਹਜੇ ਤੱਕ ਦੋ ਹੋਰ ਹੈਗੀਆਂ ਇਹੋ ਜਿਹੀਆਂ ਪ੍ਰਾਪਰਟੀਆਂ ਜਿਹੜੀਆਂ ਕਿ ਇਲੀਗਲੀ ਕੰਸਟਰਕਟਡ ਨੇ। ਸੋ ਉਹਨਾਂ ਤੇ ਕੰਮ ਚੱਲ ਰਿਹਾ ਹੈ। ਜਿਵੇਂ ਸਾਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਆਰਡਰ ਮਿਲੂਗਾ ਤੇ ਉਹ ਤੇ ਵੀ ਕਾਰਵਾਈ ਕਰਾਂਗੇ।
ਸਖਤ ਵਾਰਨਿੰਗ ਕੀ ਹੈ ਜੀ ਨਸ਼ਾ?
ਨਸ਼ਾ ਤਸਕਰਾਂ ਨੂੰ ਬੜੀ ਸਿੰਪਲ ਜਿਹੀ ਵਾਰਨਿੰਗ ਹੈ ਜੀ ਕਿ ਜਿਹੜਾ ਇਹ ਕੰਮ ਹੈਗਾ, ਉਹਨਾਂ ਨੂੰ ਛੱਡਣਾ ਪੈਣਾ। ਸੋ ਇਹ ਟੋਲਰੇਟ ਨਹੀਂ ਕੀਤਾ ਜਾਊਗਾ। ਜਿਹੜਾ ਸੀਐਮ ਸਾਹਿਬ ਦਾ ਸੁਪਨਾ ਰੰਗਲਾ ਪੰਜਾਬ ਬਣਾਉਣ ਦਾ, ਉਹਦੇ ਵਾਸਤੇ ਜ਼ੀਰੋ ਡਰੱਗ ਟੋਲਰੈਂਸ ਹੈ ਕਿ ਡਰੱਗ ਦੀ ਵਿਕਰੀ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਤੇ ਪੰਜਾਬ ਪੁਲਿਸ ਉਸ ਵਾਲੇ ਪਾਸੇ ਕੰਮ ਕਰ ਰਹੀ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਬਿਲਕੁਲ ਜਿਹੜੀ ਡਰੱਗ ਦੀ ਵਿਕਰੀ ਹੈ ਉਹ ਜ਼ੀਰੋ ਹੋਵੇ।
ਤੇ ਕਿੰਨੀ ਕੁ ਕੱਲ੍ਹ ਮਾਤਰਾ 'ਚ ਕੁਛ ਬਰਾਮਦ ਹੋਇਆ?
ਕੱਲ੍ਹ ਸਾਡੇ 19 ਪਰਚੇ ਦਰਜ ਹੋਏ ਨੇ ਤੇ ਅਰਾਊਂਡ 7000 ਟੈਬਲੇਟਸ ਰਿਕਵਰ ਹੋਈਆਂ, ਕੁਝ ਕੈਪਸੂਲ ਰਿਕਵਰ ਹੋਏ ਆ, 25 ਟੂ ਵੀਲਰਸ ਰਿਕਵਰ ਹੋਏ ਸੀ, ਦੋ ਫੋਰ ਵੀਲਰਸ ਰਿਕਵਰ ਹੋਏ ਸੀ, ਚਾਰ ਪੀਓ ਅਰੈਸਟ ਕੀਤੇ ਨੇ।
ਹਾਂ, ਦੇਖੋ ਜੀ, ਇਹਦੇ ਵਿੱਚ ਬਿਲਕੁਲ ਕਲੀਅਰ ਡਾਇਰੈਕਸ਼ਨਸ ਹੈਗੇ ਸਰਕਾਰ ਵੱਲੋਂ ਤੇ ਸਾਰੇ ਜਿੰਨੀ ਵੀ ਗਰਾਊਂਡ ਮਸ਼ੀਨਰੀ ਹੈਗੀ ਉਹ ਔਨ ਫੁੱਟ ਹੈਗੀ ਕਿ ਬਿਲਕੁਲ ਦੋਨੇ ਪਾਸੇ ਹੀ, ਜਿੱਥੇ ਐਨਫੋਰਸਮੈਂਟ ਦੀ ਗੱਲ ਕਰਦੇ ਹਾਂ ਆਪਾਂ ਕਿ ਐਨਫੋਰਸਮੈਂਟ ਵੀ ਪੂਰੀ ਹੋਊਗੀ, ਕਿ ਜਿੱਥੇ ਵੀ ਕੁਛ ਸ਼ਿਕਾਇਤ ਮਿਲਦੀ ਹੈ ਕਿਸੇ ਤਰੀਕੇ ਦੀ ਤਾਂ ਤੁਰੰਤ ਕਾਰਵਾਈ ਕੀਤੀ ਜਾਊਗੀ। ਤੇ ਨਾਲ ਹੀ ਨਾਲ ਜਿੱਦਾਂ ਜਿਹਦਾ ਉਹਦਾ ਦੂਜਾ ਐਸਪੈਕਟ ਹੈ ਅਵੇਅਰਨੈਸ, ਤੇ ਜਿਹੜੇ ਸਾਡੇ ਬੱਚੇ ਜਾਂ ਕੋਈ ਵੀ ਸੁਸਾਇਟੀ ਦਾ ਮੈਂਬਰ ਹੈਗਾ ਜੋ ਇਸ ਕੁਪ੍ਰਥਾ 'ਚ ਆ ਗਿਆ ਹੈਗਾ, ਤਾਂ ਉਹਦਾ ਹੈਂਡ ਹੋਲਡਿੰਗ ਦੀ ਬਹੁਤ ਲੋੜ ਹੈ ਕਿ ਕੰਪੈਸ਼ਨ, ਉਹਨੂੰ ਸੁਵਿਧਾਵਾਂ ਦਿੱਤੀ ਜਾਣ ਕਿ ਜੇ ਸਾਡੇ ਡੀ ਐਡਿਕਸ਼ਨ ਸੈਂਟਰ, ਓਟ ਕਲੀਨਿਕ, ਉੱਥੇ ਮੈਡੀਸਿਨਸ ਹੋ, ਰੀਹੈਬ ਸੈਂਟਰਸ, ਕਿ ਉੱਥੇ ਉਹਨਾਂ ਨੂੰ ਅਸੀਂ ਸਾਰੀ ਇੱਕ ਕੰਡੂਸਿਵ ਐਟਮੋਸਫੀਅਰ ਦਈਏ ਕਿ ਜੀ ਉਸ ਨੂੰ ਛੱਡਣ ਵੀ ਤੇ ਨਾਲ ਹੀ ਨਾਲ ਸਾਡੇ ਨਾਲ ਜੁੜਨ, ਕਿ ਕਾਫੀ ਹੋਰ ਆਪਾਂ ਅਵੇਅਰਨੈਸ ਕਰ ਸਕੀਏ। ਕਿ ਅਸੀਂ 50-50 ਦੇ ਬਲਾਕ ਵਿੱਚ ਕਰ ਰਹੇ ਹਾਂ ਤਾਂ ਕਿ ਇੱਕ ਪਾਸੇ ਜ਼ਿਆਦਾ ਰਸ਼ ਵੀ ਨਾ ਹੋਣ, ਦੂਜੇ ਪਾਸੇ ਸਾਡੀ ਇੱਕ ਨੈਟਵਰਕਿੰਗ ਵੀ ਬਣਨ ਕਿ ਜਿਹੜੇ ਸਾਡੀ ਪੰਚਾਇਤਾਂ ਆ, ਜਿਹੜੇ ਜਿੰਨੇ ਵੀ ਮੋਹਤਬਾਰ ਬੰਦੇ ਹੈਗੇ, ਭਾਵੇਂ ਉਹ ਨੰਬਰਦਾਰ ਹੋ ਗਏ, ਚੌਕੀਦਾਰ ਹੋ ਗਏ, ਜਿੰਨੇ ਵੀ ਸਰਕਾਰੀ ਮਸ਼ੀਨਰੀ ਔਨ ਗਰਾਊਂਡ, ਉਹਨਾਂ ਨੂੰ ਇਨਵੋਲਵ ਕਰਕੇ ਉਹਨਾਂ ਦੀ ਮਦਦ ਨਾਲ ਇੱਕ ਅਵੇਅਰਨੈਸ ਤਾਂ ਆਲਰੇਡੀ ਹੈਗੀ, ਪਰ ਕਿਤੇ ਨਾ ਕਿਤੇ ਕਈ ਵਾਰੀ ਜਿਹੜੇ ਪਰਿਵਾਰ ਹੈਗੇ ਜਾਂ ਬੰਦੇ ਹੈ ਜੋ ਨਸ਼ਿਆਂ 'ਚ ਹੈਗੇ, ਉਹ ਅੱਗੇ ਨਹੀਂ ਆਉਂਦੇ ਜਾਂ ਉਹਨਾਂ ਨੂੰ ਲੱਗਦਾ ਹੈਗਾ ਕਿ ਇਹਦਾ ਕੋਈ ਹੱਲ ਨਹੀਂ ਹੈ। ਤਾਂ ਉਹਨਾਂ ਦਾ ਹੱਥ ਫੜ ਕੇ ਅਸੀਂ, ਸਾਡੀ ਕੋਸ਼ਿਸ਼ ਹੈਗੀ ਕਿ ਜਿੱਥੇ ਛੁਡਾਉਣਾ ਇੱਕ ਗੱਲ ਹੈਗੀ ਕਿ ਉਹਨਾਂ ਨੂੰ ਮੈਡੀਸਿਨ ਦੇਈਏ, ਇੱਕ ਐਟਮੋਸਫੀਅਰ ਦੇਈਏ, ਉਹਨਾਂ ਦੀ ਕਾਉਂਸਲਿੰਗ ਕਰੀਏ, ਫੈਮਿਲੀ ਦੀ ਵੀ ਕਾਉਂਸਲਿੰਗ ਕਰੀਏ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੋ ਸਾਡੇ ਰੋੜੀ ਬਸਤਾ ਪਿੰਡ ਪਹੁੰਚੇ ਨੇ ਜੀ, ਇਹਨਾਂ ਦਾ ਪਹਿਲਾਂ ਜੀ ਆਇਆਂ ਨੂੰ ਬਹੁਤ ਧੰਨਵਾਦ ਕਰਦੇ ਹਾਂ।
ਸਾਹਿਬ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਉੱਥੇ ਵੀ ਥਾਂ ਥਾਂ ਤੇ ਗੱਡੀ ਖੜਦੀ ਹੈ। ਦੋ ਤਿੰਨ ਵਾਰੀ ਮੇਰੇ ਵੀ ਝੜਪ ਪੈ ਚੁੱਕੀ ਹੈ ਮੇਰੇ ਘਰ ਦੇ ਅੱਗੇ ਖੜ ਕੇ।
ਤੇ ਇਹਨਾਂ ਨੇ ਜਿਹੜੀ ਨਵੀਂ ਮੁਹਿੰਮ ਛੇੜੀ ਹੈ ਜੀ ਨਸ਼ੇ ਦੇ ਖਿਲਾਫ, ਬਹੁਤ ਵਧੀਆ ਲੱਗੀ ਆ।
ਨਸ਼ਾ ਕਰਦੇ ਨੇ, ਸਾਨੂੰ ਡਰ ਲੱਗਿਆ ਰਹਿੰਦਾ ਕਿ ਸਾਡੇ ਘਰੇ ਨਾ ਵੜ ਜਾਣ, ਕਿਉਂਕਿ ਇਹ ਨਸ਼ਾ ਕਰਕੇ ਉਹਨੂੰ ਪਤਾ ਤਾਂ ਲੱਗਦਾ ਨਹੀਂ ਸੀ ਕਿੱਥੇ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਉਹਨੂੰ ਚਪੇੜਾਂ ਮਾਰਦੇ ਹਨ।
ਡੀਐਸਪੀ ਮਨਦੀਪ ਕੌਰ ਵੀ ਬੈਠੇ ਆ ਆਪਣੇ 'ਚ, ਨਾਨਕ ਸਿੰਘ ਵੀ ਬੈਠੇ ਆ ਜੀ ਐਸਐਸਪੀ, ਠੀਕ ਹੈ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਆਪਣੇ ਹਲਕੇ ਵਿੱਚ ਆ ਕੇ ਨਸ਼ੇ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਆ।
ਅਸੀਂ ਬਹੁਤ ਧੰਨਵਾਦ ਹਾਂ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ, ਸੀਐਮ ਸਾਹਿਬ ਦੇ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਵੱਡਾ, ਬਹੁਤ ਵੱਡਾ ਕਦਮ ਚੁੱਕਿਆ ਹੈ।
ਤੇ ਅਸੀਂ ਉਮੀਦ ਕਰਦੇ ਹਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਵੀ ਇਹ ਨਸ਼ੇ ਦੇ ਖਿਲਾਫ ਨੱਥ ਪਾਉਣਗੇ ਤੇ ਨਸ਼ੇ ਦੇ ਜੋ ਵੀ ਤਸਕਰ ਨੇ ਉਹਨਾਂ ਨੂੰ ਫੜ ਕੇ ਅੰਦਰ ਕਰਨਗੇ।
ਇਹਦੇ ਜਿਹੜੇ ਨਤੀਜੇ ਹਨ, ਆਪਾਂ ਨੂੰ ਥੋੜ੍ਹੇ ਦਿਨਾਂ ਵਿੱਚ ਨਿਕਲਣੇ ਸ਼ੁਰੂ ਹੋ ਜਾਣਗੇ ਹਨ।
ਸਰਕਾਰ ਦਾ ਉਪਰਾਲਾ ਬਹੁਤ ਵਧੀਆ ਜੀ ਇਸ ਟਾਈਮ।
ਹੈ ਸਾਰੇ ਦੀ ਕੰਪਲੇਂਟਾਂ ਕਰੋ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।